ਔਰ ਦੂਸਰੇ ਰਾਊਂਡ ਦੇ ਵਿੱਚ ਮਾਰਜਨ 6000 ਕ੍ਰਾਸ ਕਰ ਗਿਆ ਹੈ। ਜਿਹੜੇ ਮਹਿੰਦਰ ਭਗਤ ਨੇ, ਉਹਨਾਂ ਦਾ ਮਾਰਜਨ 6000 ਤੋਂ ਅੱਗੇ ਚਲਾ ਗਿਆ ਹੈ। ਗੌਰਵ, ਮੇਰੇ ਸਹਿਯੋਗੀ ਦੱਸਣਗੇ ਕਿੰਨੀਆਂ ਵੋਟਾਂ ਨਿਕਲੀਆਂ ਨੇ, ਪਰ ਮੋਟੇ ਤੌਰ ਤੇ ਜੋ ਸਾਡੇ ਕੋਲੇ ਜਾਣਕਾਰੀ ਆਈ ਹੈ, ਮਹਿੰਦਰ ਭਗਤ ਦੂਜੇ ਰਾਊਂਡ ਦੇ ਵਿੱਚ ਉਹਨਾਂ ਨੇ ਜੋ ਆਪਣੀ ਪਹਿਲੇ ਰਾਊਂਡ ਦੀ ਲੀਡ ਸੀ, ਉਸ ਨੂੰ ਵੀ ਵਧਾ ਕੇ ਮਾਰਜਨ ਲਿਆ, ਯਾਨੀ 6000 ਦਾ ਰਾਊਂਡ। ਗੌਰਵ।
ਜੀ ਬਿਲਕੁਲ, ਔਰ 6000 ਦੇ ਰਾਊਂਡ ਦੇ ਨਾਲ ਦੂਜੇ ਰਾਊਂਡ ਦੇ ਵਿੱਚ ਅੱਗੇ ਹੋ ਗਏ ਨੇ ਮੋਹਿੰਦਰ ਭਗਤ। ਤੇ jalandhar by election ਦਾ ਨਤੀਜਾ ਅਸੀਂ ਤੁਹਾਨੂੰ ਦੱਸ ਰਹੇ ਹਾਂ। jalandhar bypoll ਤੇ ਦੂਜੇ ਰਾਊਂਡ ਤੋਂ ਬਾਅਦ ਮੋਹਿੰਦਰ ਭਗਤ ਦੇ ਖਾਤੇ ਦੇ ਵਿੱਚ 9497 ਵੋਟਾਂ ਪਹੁੰਚ ਚੁੱਕੀਆਂ ਨੇ। ਦੂਜੇ ਨੰਬਰ ਦੇ ਉੱਤੇ ਨੇ ਸੁਰਿੰਦਰ ਕੌਰ ਕਾਂਗਰਸ ਦੇ, ਜਿਨ੍ਹਾਂ ਦੇ ਖਾਤੇ ਦੇ ਵਿੱਚ 3161 ਵੋਟਾਂ ਨੇ। ਤੀਜੇ ਨੰਬਰ ਦੇ ਉੱਤੇ ਨੇ ਸ਼ੀਤਲ ਅੰਗੁਰਾਲ, ਜੋ 1864 ਵੋਟਾਂ ਲੈ ਕੇ ਤੀਜੇ ਨੰਬਰ ਦੇ ਉੱਤੇ ਨੇ। ਯਾਨੀ ਕਿ ਦੂਜੇ ਰਾਊਂਡ ਨੇ ਵੀ ਕਲੀਅਰ ਕਰ ਦਿੱਤਾ ਕਿ ਮੋਹਿੰਦਰ ਭਗਤ ਬਹੁਤ ਅੱਗੇ ਨਜ਼ਰ ਆ ਰਹੇ ਨੇ। 6000 ਦੀ ਲੀਡ, ਔਰ 6000 ਦੀ ਲੀਡ ਨੂੰ ਤੋੜਨਾ, 6000 ਦੀ ਲੀਡ ਨੂੰ ਕਿਵੇਂ ਅੱਗੇ ਦੇਖਣਾ ਹੋਏਗਾ। ਪਰ ਮੈਂ ਇੱਕ ਵਾਰੀ ਫਿਰ ਕਹਿ ਰਿਹਾ ਹਾਂ ਕਿ ਅਜੇ ਵੀ 12 11 ਰਾਊਂਡ ਬਾਕੀ ਨੇ, ਟੋਟਲ 13 ਨੇ, ਦੋ ਰਾਊਂਡ ਕੰਪਲੀਟ ਹੋਏ ਨੇ, ਅਜੇ 11 ਰਾਊਂਡ ਬਾਕੀ ਨੇ। ਜੇਕਰ ਤੁਸੀਂ ਬੀਜੇਪੀ ਦੇ ਸਮਰਥਕ ਹੋ, ਕਾਂਗਰਸ ਦੇ ਸਮਰਥਕ ਹੋ, ਬੀਐਸਪੀ ਦੇ ਸਮਰਥਕ ਹੋ, ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਹੋ, ਥੋੜਾ ਜਿਹਾ ਇੰਤਜ਼ਾਰ ਕਰ ਲਿਓ, ਥੋੜਾ ਜਿਹਾ ਇੰਤਜ਼ਾਰ ਕਰ ਲਿਓ, ਕਿਉਂਕਿ ਪਿਕਚਰ ਕਦੇ ਵੀ ਬਦਲ ਸਕਦੀ ਹੈ। ਪਿਕਚਰ ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿਉਂਕਿ ਇੱਕ ਰਾਊਂਡ ਖੁੱਲੇਗਾ, ਜੇਕਰ ਕਿਸੇ ਹੋਰ ਪਾਰਟੀ ਦੇ ਹੱਕ ਦੇ ਵਿੱਚ ਤਾਂ ਸਮੀਕਰਨ ਬਦਲ ਸਕਦੇ ਨੇ। ਪਰ ਪਹਿਲੇ ਦੋ ਰਾਊਂਡ ਤੋਂ ਬਾਅਦ ਇਸ ਸਮੇਂ ਦੇ ਰੁਝਾਨ ਜੋ ਸਾਡੇ ਕੋਲ ਪਹੁੰਚ ਰਹੇ ਨੇ, ਮੋਹਿੰਦਰ ਭਗਤ ਬਹੁਤ ਅੱਗੇ, 6000 ਦੀ ਲੀਡ ਬਹੁਤ ਵੱਡੀ।
ਗੌਰਵ, ਆਪਾਂ ਜ਼ਿਕਰ ਕਰ ਰਹੇ ਸੀ ਕਿ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ 15,000 ਵੋਟ ਟੋਟਲ ਮਿਲੀ, ਟੋਟਲ 13 ਰਾਊਂਡ ਦੇ ਵਿੱਚ ਮਿਲੀ। ਇੱਥੇ ਦੋ ਰਾਊਂਡ ਹੋਏ ਨੇ ਔਰ ਵੋਟ 9500 ਹੋ ਗਈ ਹੈ, ਯਾਨੀ ਇਹ ਲੀਡ ਹੁਣ ਨਹੀਂ ਲੱਗਦਾ ਇਸ ਮਾਰਜਨ ਨੂੰ ਕਵਰ ਕਰਨਾ 6000।
9500 ਦੇ ਨੇੜੇ ਬਹੁਤ।
ਔਰ ਜੇ ਦੇਖੀਏ, ਸ਼ੀਤਲ ਅੰਗੁਰਾਲ 1854 ਵੋਟਾਂ ਮਿਲੀਆਂ ਨੇ। ਯਾਨੀ ਇੱਕ ਚੀਜ਼ ਤੇ ਬੜੀ ਸਪਸ਼ਟ ਹੈ ਕਿ ਤੁਸੀਂ ਇੱਕ ਪਾਰਟੀ ਤੋਂ ਵਿਧਾਇਕ ਹੋ, ਉਸ ਪਾਰਟੀ ਨਾਲ ਤੁਹਾਡੇ ਕੁਝ ਇਸ਼ੂਜ਼ ਹੋ ਗਏ ਜਾਂ ਤੁਹਾਨੂੰ ਉਹ ਪਾਰਟੀ ਪਸੰਦ ਨਹੀਂ ਆਈ, ਤੁਸੀਂ ਉਹ ਛੱਡ ਕੇ ਦੂਸਰੀ ਚਲੇ ਗਏ। ਲੋਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ ਔਰ ਲੋਕਾਂ ਨੇ ਇਸ ਚੀਜ਼ ਨੂੰ ਨਕਾਰਤਾ।
ਬਿਲਕੁਲ।
ਯਾਨੀ ਦੂਸਰੇ ਨੰਬਰ ਤੇ ਵੀ ਜੇ ਸ਼ੀਤਲ ਅੰਗੁਰਾਲ ਨਹੀਂ ਰਹਿੰਦੇ ਤਾਂ ਇਹਦਾ ਮਤਲਬ ਸਾਫ਼ ਹੈ ਕਿ ਜੇ ਮੁਕਾਬਲੇ ਦੇ ਵਿੱਚ ਸੁਰਿੰਦਰ ਕੌਰ ਨੇ, ਤਾਂ ਉਸ ਦੀ ਸਭ ਤੋਂ ਵੱਡੀ ਵਜ੍ਹਾ ਇਹੀ ਰਹੀ ਹੈ ਕਿ ਉਹ ਆਪਣੀ ਪਾਰਟੀ ਨਾਲ ਜੁੜੇ ਹੋਏ ਸੀ। ਔਰ ਸ਼ੀਤਲ ਅੰਗੁਰਾਲ ਦਾ ਜੋ ਡਿਸੀਜਨ ਹੈ, ਉਸ ਨੂੰ ਲੋਕ ਕਲੀਅਰ ਕੱਟ ਨਕਾਰ ਰਹੇ ਨੇ ਕਿ ਸਾਨੂੰ ਤੁਹਾਡੀ ਇਹ ਸਟ੍ਰੈਟਜੀ ਪਸੰਦ ਨਹੀਂ ਕਿ ਤੁਸੀਂ ਇੱਕ ਸੱਤਾਧਾਰੀ ਪਾਰਟੀ ਤੋਂ ਐਮਐਲਏ ਹੁੰਦੇ ਹੋਏ ਛੱਡ ਕੇ ਦੂਸਰੀ ਪਾਰਟੀ ਤੋਂ ਐਮਐਲਏ ਬਣਨ ਦੀ ਕੋਸ਼ਿਸ਼ ਕਰ ਰਹੇ ਹੋ।
ਔਰ ਇਹ ਵੀ ਕਲੀਅਰ ਹੈ ਇੱਕ ਚੀਜ਼ ਕਿ ਜਿਹੜੇ ਦੋ ਇਨਫੈਕਟ, ਕਿਉਂਕਿ ਦਲ ਬਦਲੀ ਵਾਲਾ ਟੈਗ ਤਾਂ ਮਹਿੰਦਰ ਭਗਤ ਦੇ ਉੱਤੇ ਵੀ ਸੀ, ਪਰ ਦੂਜੀ ਗੱਲ ਇਹ ਵੀ ਹੈ ਕਿ ਦਲ ਬਦਲੀ ਵਾਲੀ ਗੱਲ ਨੂੰ ਜਿਹੜੇ ਵਿਰੋਧੀ ਨੇ ਉਹ ਕਿੰਨਾ ਕੁ ਚੱਕ ਸਕੇ ਮਹਿੰਦਰ ਭਗਤ ਦੇ ਕੰਟੈਕਸਟ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਦਲ ਬਦਲੀਆਂ ਨੂੰ ਲੈ ਕੇ ਬਹੁਤ ਹਮਲਾਵਰ ਨਜ਼ਰ ਆਈ, ਖਾਸ ਤੌਰ ਤੇ ਸ਼ੀਤਲ ਅੰਗੁਰਾਲ ਦੇ ਖਿਲਾਫ। ਪਰ ਫਿਲਹਾਲ ਜਿਹੜੇ ਰੁਝਾਨ ਸਾਡੇ ਕੋਲ ਆ ਰਹੇ ਨੇ, ਇੱਕ ਵਾਰ ਫਿਰ ਤੋਂ ਮੈਂ ਆਪਣੀ ਸਕਰੀਨ ਦੇ ਉੱਤੇ ਦਿਖਾ ਰਿਹਾ ਤੁਹਾਨੂੰ, ਆਮ ਆਦਮੀ ਪਾਰਟੀ ਦੋ ਰਾਊਂਡ ਤੋਂ ਬਾਅਦ ਇਸ ਸਮੇਂ ਲੀਡ ਕਰਦੀ ਹੋਈ ਕਰੀਬ ਕਰੀਬ 6000 ਵੋਟਾਂ ਦੇ ਨਾਲ, ਔਰ ਲੀਡ ਜਿਹੜੀ 6336 ਦੀ, 6300 ਦੀ ਲੀਡ ਹੋ ਗਈ।
6336 ਦੀ ਲੀਡ, ਹਾਂ, 6336 ਦੀ ਲੀਡ ਹੈ।
ਔਰ ਦੂਜੇ ਨੰਬਰ ਦੇ ਉੱਤੇ ਨੇ ਸੁਰਿੰਦਰ ਕੌਰ, ਦੂਜੇ ਨੰਬਰ ਦੇ ਉੱਤੇ ਬੇਸ਼ੱਕ ਨੇ, ਪਰ ਬਹੁਤ ਪਿਛੜੇ ਹੋਏ ਫਿਲਹਾਲ ਨਜ਼ਰ ਆ ਰਹੇ ਨੇ ਰੁਝਾਨਾਂ ਦੇ ਵਿੱਚ। ਯਾਨੀ ਕਿ ਇੱਥੋਂ ਵਾਪਸੀ ਕਰਨਾ ਕੋਈ ਚਮਤਕਾਰ ਤਰੀਕੇ ਨਾਲ ਹੋਏਗਾ ਕਿ ਅਗਲੇ 2-3 ਰਾਊਂਡ ਬਿਲਕੁਲ ਸੁਰਿੰਦਰ ਕੌਰ ਦੇ ਪੱਖ ਦੇ ਵਿੱਚ ਭੁਗਤ ਜਾਣ, ਫਿਰ ਸ਼ਾਇਦ ਪੋਸਿਬਿਲਿਟੀ ਹੈਗੀ ਹੈ ਕਿ ਉਹ ਪਿੱਛੇ ਆਉਣ ਤੇ ਫਿਰ ਨਤੀਜਾ ਕੁਝ ਵੱਖਰਾ ਹੋਵੇ, ਨਹੀਂ ਤਾਂ ਬਹੁਤ ਮੁਸ਼ਕਿਲ ਹੋਏ, ਬਹੁਤ ਘੱਟ ਚਾਂਸਸ ਹੈ।
ਪਰ ਬਹੁਤ ਘੱਟ ਚਾਂਸਸ ਹੁੰਦੇ ਆ ਗੌਰਵ, ਜਿਵੇਂ।